ਪੰਜਾਬੀ ਹਾਂ, ਜਿੱਧਰ ਨੂੰ ਪੈ ਗਏ ਪੈ ਗਏ। ਤੇ ਹੁਣ ਦੋ ਕੰਮਾਂ ਨੂੰ ਪਏ ਹੋਏ ਆ, ਇੱਕ ਤਾਂ ਨਸ਼ਿਆਂ ਵਿਰੁੱਧ ਤੇ ਇੱਕ ਸਿੱਖਿਆ ਕ੍ਰਾਂਤੀ ਵਾਸਤੇ, ਦੋ ਕੰਮਾਂ ਨੂੰ ਪਏ। ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਔਰ ਇਹ ਵੀ ਨਹੀਂ ਹੈਗਾ ਕਿ ਤੁਸੀਂ ਇਹ ਕਹੋ ਕਿ ਯਾਰ ਪੰਦਰਾਂ ਕੁ ਦਿਨ ਹੀ ਚੱਲੂ, ਕੰਮ ਕਰਦੇ ਹੀ ਹੁੰਦੇ ਐ ਜੇ, ਨਾ ਨਾ। ਔਰ ਇਹ ਵੀ ਨਹੀਂ ਹੈਗਾ ਕੋਈ ਕੋਈ ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫ ਹੀ ਕਰ ਦਿਓ, ਚੱਲ ਆਪਣਾ ਸਟਾਫ ਮੈਂਬਰ, ਨਾ ਨਾ ਨਾ, ਬੁਲਡੋਜ਼ਰ ਉੱਥੇ ਵੀ ਚੱਲੂਗਾ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ। ਚਲੋ ਨਿਕਲੋ ਬਾਹਰ ਘਰੋਂ, ਬੁਲਡੋਜ਼ਰ ਆ ਰਿਹਾ ਜਲਦੀ। ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀ ਨੇ, ਅਸੀਂ ਤੁਹਾਡੇ ਨਾਲ ਹਾਂ। ਲੋਕਾਂ ਤੋਂ ਬਿਨਾਂ ਲਹਿਰ ਨਹੀਂ ਬਣਨੀ। ਇਹ ਇਹ ਕੰਮ ਕੱਲੀ ਪੁਲਿਸ ਦਾ ਨਹੀਂ ਹੈਗਾ, ਇਹ ਲਹਿਰ ਬਣਾਉਣੀ ਪਊ। ਹੁਣ ਇਸ ਵਕਤ ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਪੰਜਾਬ 'ਚ ਕੋਈ ਐਕਸ਼ਨ ਹੋ ਰਿਹਾ ਹੈ।